Smart Sound.
ਨੂੰ ਯਾਦ ਕਰਦੇ ਹਾਂ।
ਵੀ ਸੀ, ਫਰੀਡਮ ਫਾਈਟਰ ਸੀ, ਇਸਤਰੀ ਨੂੰ ਸ਼ਕਤੀ ਦੀ ਗੱਲ ਕੀਤੀ ਆ।
ਐਮਪੀ ਸਾਹਿਬ, ਅੱਜ ਜਿਹੜਾ ਸ਼ਰਦਾ ਰਾਮ ਫਿਲੌਰੀ ਦਾ,
ਦੇਖੋ, ਅੱਜ ਹਮੇਸ਼ਾ ਦੀ ਤਰ੍ਹਾਂ ਸਾਡੇ ਬਹੁਤ ਹੀ ਸਤਿਕਾਰਯੋਗ ਕ੍ਰਿਸ਼ਨ ਕੁਮਾਰ ਬਾਵਾ ਜੀ ਤੇ ਸਾਰੇ ਇਹਨਾਂ ਦੇ ਅਸ਼ਵਨੀ ਜੀ, ਹਮੇਸ਼ਾ ਸ਼ਰਦਾ ਰਾਮ ਫਿਲੌਰੀ ਜੀ ਦੀ ਖਾਸ ਤੌਰ ਤੇ ਅੱਜ ਉਹਨਾਂ ਦਾ ਇੱਕ ਸੌ ਇਕਿਆਸੀਵਾਂ ਜਨਮ ਦਿਹਾੜਾ ਤੇ ਉਹ ਮਨਾਇਆ ਜਾ ਰਿਹਾ, ਤੇ ਲਗਾਤਾਰ ਮੈਨੂੰ ਇਹ ਮੌਕਿਆਂ ਤੇ ਆਉਣ ਦਾ ਮੌਕਾ ਮਿਲਿਆ ਬਾਬਾ ਜੀ ਤੇ ਅਸ਼ਵਨੀ ਜੀ ਹੋਣਾ ਕਰਕੇ, ਜਿਨ੍ਹਾਂ ਨੇ ਖਾਸ ਤੌਰ ਤੇ ਸਾਡੇ, ਮੈਂ ਸਮਝਦਾ, ਦੇਸ਼ ਭਗਤੀ ਦੀ ਜਿਹੜੀ ਜੇ ਆਪਾਂ ਗੱਲ ਕਰੀਏ ਤੇ ਅੱਜ ਉਹਨਾਂ ਦੀ ਯਾਦ ਆਉਂਦੀ ਆ।
ਅਸ਼ਵਨੀ ਜੀ।
ਇਹ ਲੋਕ ਉਹ ਸੀ ਜਿਨ੍ਹਾਂ ਨੇ ਬਹੁਤ ਵੱਡਾ ਯੋਗਦਾਨ ਆਜ਼ਾਦੀ ਦੀ ਲੜਾਈ 'ਚ, ਸਾਡੇ ਅੱਜ ਜੇ ਆਪਾਂ ਇਸ ਆਜ਼ਾਦ ਦੇਸ਼ 'ਚ ਸਾਹ ਲੈ ਰਹੇ ਹਾਂ ਤੇ ਇਹ ਲੋਕ ਨੇ। ਤੇ ਉਦੋਂ ਬਾਅਦ ਇਹਨਾਂ ਦੇ ਖਾਸ ਤੌਰ ਤੇ ਧੰਨਵਾਦੀ ਹਾਂ ਵੀ ਅੱਜ ਉਹ ਲੋਕਾਂ ਨੂੰ ਯਾਦ ਰੱਖਦੇ ਆ। ਬਾਰ-ਬਾਰ ਬਾਬਾ ਜੀ ਨੇ, ਚਾਹੇ ਪ੍ਰਾਈਮ ਮਿਨਿਸਟਰ ਸਾਹਿਬ ਹੋਣ, ਉਹਨਾਂ ਤੱਕ ਹਮੇਸ਼ਾ ਗੱਲ ਪਹੁੰਚਾਈ ਵੀ ਇਹਨਾਂ ਦੇ ਨਾਂ ਤੇ ਡਾਕ ਟਿਕਟ ਜਾਰੀ ਕੀਤੀ ਜਾਵੇ, ਇਹਨਾਂ ਦੇ ਨਾਂ ਤੇ ਸਟੈਚੂ ਲਾਇਆ ਜਾਵੇ। ਤੇ ਇਹ ਕੋਸ਼ਿਸ਼ਾਂ ਬਾਬਾ ਜੀ ਦੀਆਂ ਤੇ ਲਗਾਤਾਰ ਲੱਗੀਆਂ ਤੇ ਓਨਾ ਚਿਰ ਲੱਗੇ ਰਹਾਂਗੇ ਜਿੰਨਾ ਚਿਰ ਇਹ ਚੀਜ਼ਾਂ ਸਰਕਾਰ ਨਹੀਂ ਮੰਨਦੀ, ਓਨਾ ਚਿਰ ਇਹ ਕੋਸ਼ਿਸ਼ ਜਾਰੀ ਰਹੂਗੀ। ਕਿਉਂਕਿ ਜਿਹੜੀ ਉਹਨਾਂ ਦੀ ਆਰਤੀ ਅੱਜ ਕਿਹਦੇ ਮੂੰਹ ਤੇ ਨਹੀਂ, ਰੋਂਗਟੇ ਖੜੇ ਕਰ ਦਿੰਦੇ ਆ ਜਦੋਂ ਉਹਨਾਂ ਦੀ ਆਰਤੀ ਦੀ ਗੱਲ ਹੁੰਦੀ ਹੈ। ਤੇ ਅੱਜ ਮਤਲਬ ਤੁਸੀਂ ਚੈਨਲਾਂ ਵਾਲੇ, ਖਾਸ ਤੌਰ ਤੇ ਮੀਡੀਆ ਵਾਲੇ, ਤੁਸੀਂ ਹਰ ਸਮਾਗਮ ਨੂੰ, ਮੈਂ ਸਮਝਦਾ, ਉਹਦੀ ਜਿੰਨੀ ਮਹੱਤਤਾ ਹੁੰਦੀ ਆ ਜਦੋਂ ਤੁਸੀਂ ਦੁਨੀਆ ਦੇ ਮੂਹਰੇ ਪੇਸ਼ ਕਰਦੇ ਹੋ, ਤੇ ਅੱਜ ਦੇ ਦਿਨ ਤੇ ਜਿਹੜੀ ਅੱਜ ਦੀ ਜਨਰੇਸ਼ਨ ਆ, ਪੀੜ੍ਹੀ ਆ, ਉਹਨਾਂ ਨੂੰ ਉਹਨਾਂ ਬਾਰੇ ਪਤਾ ਲੱਗਦਾ ਹੈ। ਕਿਉਂਕਿ ਬਹੁਤ ਅੱਜ ਦੀ ਨਵੀਂ ਯੰਗਸਟਰ ਆ, ਜੇ ਉਹਨਾਂ ਨੂੰ ਇਹ ਜਾਣੂ ਨਹੀਂ ਕਰਾਵਾਂਗੇ ਵੀ ਸ਼ਰਦਾ ਰਾਮ ਫਿਲੌਰੀ ਜੀ ਕੀ ਕੀ ਉਹਨਾਂ ਦੀ ਦੇਣ ਸੀ, ਕੀ ਕੀ ਉਹਨਾਂ ਨੇ ਸਾਡੇ ਲਈ ਕੀਤਾ, ਉਹਦੇ ਲਈ ਬਾਬਾ ਜੀ ਦੇ ਰਿਣੀ ਆ। ਮੈਂ ਐਵੇਂ ਨਹੀਂ ਕਹਿੰਦਾ ਵੀ ਹਰੇਕ ਜਿਹੜਾ ਮਹੱਤਵਪੂਰਨ ਵਿਅਕਤੀ ਆ ਜਿਹਨੇ ਸਾਡੇ ਦੇਸ਼ ਲਈ, ਸਾਡੇ ਸਮਾਜ ਲਈ ਕੀਤਾ, ਚਾਹੇ ਬਾਬਾ ਬੰਦਾ ਬਹਾਦਰ ਜੀ ਦੀ ਗੱਲ ਕਰ ਲਈਏ, ਇਹ ਦਿਨ ਮਨਾਉਣ 'ਚ ਮੈਂ ਸਮਝਦਾ ਬਾਬਾ ਜੀ ਨੇ ਕਦੇ ਵੀ ਪਿੱਛੇ ਨਹੀਂ ਹਟੇ। ਤੇ ਇਸੇ ਕਰਕੇ ਸਮਾਜ ਵੀ ਬਾਬਾ ਜੀ ਦੀ ਕਦਰ ਕਰਦਾ, ਪਾਰਟੀਆਂ ਤੋਂ ਉੱਤੇ ਉੱਠ ਕੇ ਕਰਦਾ। ਇਹ ਕਾਂਗਰਸ ਪਾਰਟੀ ਦੇ ਜਨਰਲ ਸੈਕਟਰੀ ਦੇ ਇਕੱਲਾ ਇਹ ਨਹੀਂ ਗੱਲ, ਪਰ ਉਹ ਤੋਂ ਉੱਤੇ ਉੱਠ ਕੇ ਸਾਰਾ ਸਮਾਜ, ਭਾਈਚਾਰਾ ਇਹ ਚੀਜ਼ਾਂ ਦੀ ਬਾਬਾ ਜੀ ਦੀ ਹਮੇਸ਼ਾ ਦੇਣਦਾਰ ਰਹੇਗਾ, ਹਮੇਸ਼ਾ ਕਰਜ਼ਈ ਰਹੇਗਾ ਵੀ ਜੋ ਇਹ ਉਪਰਾਲੇ ਕਰਦੇ ਆ।
ਤੁਸੀਂ
ਤੇ ਖਾਸ ਤੌਰ ਤੇ ਅਸ਼ਵਨੀ ਜੀ, ਇਹਨਾਂ ਦੀ ਸਾਰੀ ਟੀਮ ਦਾ ਮੈਂ ਧੰਨਵਾਦੀ।
ਤੁਸੀਂ ਇਸ ਗੱਲ ਦੀ ਸ਼ਲਾਘਾ ਕਰ ਰਹੇ ਹੋ ਜੀ, ਅੱਗੇ ਤੋਂ ਤੁਸੀਂ ਚਾਹੋਗੇ ਕਿ ਇਹ ਸਟੇਟ ਲੈਵਲ ਤੇ ਫੰਕਸ਼ਨ ਨੂੰ ਆਰਗੇਨਾਈਜ਼ ਕੀਤਾ ਜਾਵੇ?
ਬਿਲਕੁਲ ਗੱਲ ਆ, ਤੁਸੀਂ ਜਿਹੜੀ ਗੱਲ ਕਹੀ ਆ ਬਹੁਤ ਵੱਡੀ ਗੱਲ ਕਹੀ ਆ।
ਮੈਂ ਤੇ ਬਾਬਾ ਜੀ ਆਉਣ ਵਾਲੇ ਦਿਨਾਂ 'ਚ ਇਸ ਗੱਲ ਲਈ ਸੀਐਮ ਹਾਊਸ ਜਾ ਕੇ, ਸੀਐਮ ਆਫਿਸ ਜਾ ਕੇ ਵੀ ਕੁਛ ਨਾ ਕੁਛ ਸ਼ਰਦਾ ਰਾਮ ਫਿਲੌਰੀ ਜੀ ਦੇ ਬਾਰੇ ਸਰਕਾਰ ਵੱਲੋਂ ਵੀ ਉਪਰਾਲਾ ਕੀ ਕਰਨਾ ਚਾਹੀਦਾ, ਇਹਦੇ ਬਾਰੇ ਜ਼ਰੂਰ ਕਦਮ ਆ ਜਿਹੜਾ ਉਹ ਅਸੀਂ ਚੱਕਾਂਗੇ।
ਠੀਕ ਹੈ। ਕੰਮ ਕਰਵਾਇਆ ਜਾ ਰਿਹਾ, ਸਟੇਟ ਲੈਵਲ ਦਾ ਪ੍ਰੋਗਰਾਮ ਆ, ਕਿਸ ਤਰੀਕੇ ਨਾਲ ਦੇਖਦੇ ਹੋ, ਕੀ ਹੈ, ਕੀ ਪ੍ਰੋਗਰਾਮ ਕੀ ਹੈ?
ਅੱਜ ਅਸੀਂ ਪੰਡਤ ਸ਼ਰਦਾ ਰਾਮ ਫਿਲੌਰੀ ਜੀ ਦਾ ਇੱਕ ਸੌ ਇਕਿਆਸੀਵਾਂ ਜਨਮ ਦਿਨ ਸ਼੍ਰੀ ਨਵਦੁਰਗਾ ਮੰਦਿਰ ਸਰਾਭਾ ਨਗਰ ਦੇ ਵਿੱਚ ਬੜੀ ਧੂਮਧਾਮ ਦੇ ਨਾਲ ਮਨਾ ਰਹੇ ਹਾਂ। ਇਹਦੇ ਵਿੱਚ ਸਾਰੀ ਰਾਜਨੀਤਿਕ ਸ਼ਖਸੀਅਤਾਂ ਸਾਡੇ ਵਿਚਕਾਰ ਪਹੁੰਚੀਆਂ ਨੇ ਅਤੇ ਇਹਦੇ ਵਿੱਚ ਕਈ ਸਕੂਲਾਂ ਦੇ ਬੱਚੇ ਅਸੀਂ ਸੱਦੇ ਹੈ। ਉਹਦਾ ਮੇਨ ਮਕਸਦ ਇਹ ਹੈ ਵੀ ਸਾਡੇ ਬੱਚਿਆਂ ਨੂੰ ਸਾਡੀ ਸੰਸਕ੍ਰਿਤੀ ਦੇ ਬਾਰੇ ਅਤੇ ਸਾਡੇ ਜਿਹੜੇ ਸਾਹਿਤਕਾਰ ਹੋਏ ਹੈ ਪੰਡਤ ਸ਼ਰਦਾ ਰਾਮ ਫਿਲੌਰੀ, ਜਿਨ੍ਹਾਂ ਨੇ ਕਿ ਆਰਤੀ ਲਿਖੀ ਸੀਗੀ ਓਮ ਜੈ ਜਗਦੀਸ਼ ਹਰੇ ਸਵਾਮੀ ਜੈ ਜਗਦੀਸ਼ ਹਰੇ, ਜਿਹੜੇ ਕਿ ਅੱਜ ਹਿੰਦੁਸਤਾਨ ਦੇ ਨਾਲ ਨਾਲ ਸੰਸਾਰ ਦੇ ਕੋਨਿਆਂ ਦੇ ਵਿੱਚ ਉਹ ਗਾਈ ਜਾਂਦੀ ਹੈਗੀ ਹੈ, ਅਤੇ ਉਸ ਮਹਾਨ ਸਾਹਿਤਕਾਰ ਨੂੰ ਯਾਦ ਕਰਨ ਲਈ, ਉਹਨਾਂ ਦੇ ਜੀਵਨ ਦੇ ਬਾਰੇ ਦੱਸਣ ਲਈ ਅੱਜ ਅਸੀਂ ਪ੍ਰੋਗਰਾਮ ਰੱਖਿਆ। ਜਿਹੜੇ ਪੰਡਤ ਸ਼ਰਦਾ ਰਾਮ ਫਿਲੌਰੀ ਜੀ ਸੀਗੇ, ਉਹ ਇਹਦੇ ਨਾਲ ਨਾਲ ਇੱਕ ਬਹੁਤ ਵੱਡੇ ਸੁਤੰਤਰਤਾ ਸੈਨਾਨੀ ਵੀ ਸੀਗੇ, ਜਿਨ੍ਹਾਂ ਨੇ ਸੁਤੰਤਰਤਾ ਦੀ ਲੜਾਈ ਦੇ ਵਿੱਚ ਲੋਕਾਂ ਨੂੰ ਇਕੱਠੇ ਕਰਨ ਲਈ ਬਹੁਤ ਆਪਣਾ ਵੱਡਾ ਯੋਗਦਾਨ ਦਿੱਤਾ। ਉਹ ਇੱਕ ਮੰਚ 'ਤੇ ਲਿਆਉਣ ਲਈ ਉਹਨਾਂ ਨੇ ਆਰਤੀ ਦੀ ਰਚਨਾ ਕੀਤੀ ਸੀਗੀ। ਆਰਤੀ ਦੇ ਮਾਧਿਅਮ ਦੇ ਨਾਲ ਮੈਂ ਸਮਝਦਾ ਵੀ ਇਹ ਸਾਰੇ ਮੰਦਰਾਂ ਦੇ ਵਿੱਚ ਲੋਕੀ ਇਹ ਆਰਤੀ ਗਾਉਂਦੇ ਸੀਗੇ ਅਤੇ ਸਾਰੇ ਮੰਦਰਾਂ ਦੇ ਜਿਹੜੇ ਲੋਕ ਸੀਗੇ ਉਹ ਇੱਕ ਪਲੇਟਫਾਰਮ 'ਤੇ ਆਜ਼ਾਦੀ ਦੀ ਲੜਾਈ ਲੜਨ ਲਈ ਵੀ ਇਕੱਠੇ ਹੋਏ ਸੀ। ਉਹਦੇ ਨਾਲ ਉਹਨਾਂ ਨੇ ਸਮਾਜ ਸੁਧਾਰ ਦੇ ਬਹੁਤ ਵੱਡੇ ਕੰਮ ਕੀਤੇ ਆ। ਉਸ ਵੇਲੇ ਬੱਚਿਆਂ ਨੂੰ, ਨਵ ਜਨਮੀ ਬੱਚਿਆਂ ਨੂੰ ਪਾਣੀ ਦੀ ਬਾਲਟੀ ਦੇ ਵਿੱਚ ਡੁਬੋ ਕੇ ਮਾਰ ਦਿੱਤਾ ਜਾਂਦਾ ਸੀਗਾ। ਬਾਲ ਵਿਵਾਹ ਦੀ ਪ੍ਰਥਾ ਦਾ ਪ੍ਰਚਲਨ ਸੀਗਾ ਅਤੇ ਨਾਲ ਸਤੀ ਪ੍ਰਥਾ ਦੀ ਪ੍ਰਚਲਨ ਸੀਗਾ, ਅਤੇ ਇਹਨਾਂ ਨੂੰ ਬੁਰਾਈਆਂ ਨੂੰ ਰੋਕਣ ਲਈ ਉਹਨਾਂ ਨੇ ਇਹਨਾਂ ਨੂੰ ਜ਼ੋਰ ਦਿੱਤਾ ਅਤੇ ਉਹਨਾਂ ਨੇ ਇਹਦੇ ਨਾਲ ਵਿਧਵਾ ਵਿਵਾਹ ਦੇ ਉੱਤੇ ਵਕਾਲਤ ਕੀਤੀ ਵੀ ਵਿਧਵਾ ਦਾ ਵਿਵਾਹ ਕੀਤਾ ਜਾਵੇ। ਇਸ ਤਰ੍ਹਾਂ ਇੱਕ ਮਹਾਨ ਸਾਹਿਤਕਾਰ, ਮਹਾਨ ਸੁਤੰਤਰਤਾ ਸੈਨਾਨੀ, ਮਹਾਨ ਸਮਾਜ ਸੁਧਾਰਕ ਜਿਹੜੇ ਪੰਡਤ ਜੀ ਸੀਗੇ, ਉਹਨਾਂ ਦੀ ਜੀਵਨੀ ਦੇ ਬਾਰੇ ਅਸੀਂ ਦੱਸਣ ਲਈ ਅੱਜ ਇੱਥੇ ਪ੍ਰੋਗਰਾਮ ਰੱਖਿਆ ਅਤੇ ਇਹਦੇ ਵਿੱਚ ਸ਼ਹਿਰ ਦੀ ਬਹੁਤ ਸਨਮਾਨੀਆ ਸ਼ਖਸੀਅਤਾਂ ਪਹੁੰਚੀਆਂ ਨੇ, ਉਹਨਾਂ ਦਾ ਅਸੀਂ ਇੱਥੇ ਸਨਮਾਨ ਵੀ ਕਰਾਂਗੇ ਅਤੇ ਇਹੀ ਸੰਦੇਸ਼ ਪਹੁੰਚਾਉਣ ਲਈ ਵੀ ਉਹਨਾਂ ਦੇ ਜੀਵਨ ਤੋਂ ਪ੍ਰੇਰਨਾ ਲੈ ਕੇ ਅਸੀਂ ਵੀ ਸਮਾਜ ਸੁਧਾਰ ਦੇ ਜਿਹੜੇ ਕੰਮ ਅੱਗੇ ਕਰ ਸਕਦੇ ਹਾਂ, ਉਹ ਆਪਾਂ ਜ਼ਰੂਰ ਕਰੀਏ ਅਤੇ ਦੇਸ਼ ਨੂੰ ਉੱਨਤੀ ਦੇ ਮਾਰਗ 'ਤੇ ਅਸੀਂ ਲੈ ਕੇ ਜਾਈਏ। ਜੈ ਹਿੰਦ।
ਸ਼ਰਦਾ ਰਾਮ ਫਿਲੌਰੀ ਜੀ ਦਾ ਇੱਕ ਸੌ ਇਕਿਆਸੀਵਾਂ ਜਨਮ ਦਿਹਾੜਾ ਮਨਾ ਰਹੇ ਹਾਂ ਤੇ ਅੱਜ ਪ੍ਰੋਫੈਸਰ ਹਰਮਿੰਦਰ Singh ਬੇਦੀ ਜੀ ਨੇ, ਤੁਸੀਂ ਦੇਖਿਆ, ਉਹਨਾਂ ਦੇ ਜੀਵਨ ਦੇ ਹਰ ਪੱਖ ਤੇ ਰੋਸ਼ਨੀ ਪਾਈ ਹੈ। ਅੱਜ ਅਸੀਂ ਸਰਕਾਰ ਤੋਂ ਮੰਗ ਕਰਦੇ ਹਾਂ ਕਿ ਉਹਨਾਂ ਦੇ ਨਾਂ ਤੇ ਕੇਂਦਰ ਸਰਕਾਰ ਡਾਕ ਟਿਕਟ ਜਾਰੀ ਕਰੇ ਅਤੇ ਬੱਚਿਆਂ ਦੇ ਸਕੂਲਾਂ ਪਾਠ ਪੁਸਤਕਾਂ ਦੇ ਵਿੱਚ ਉਹਨਾਂ ਦਾ ਜੀਵਨ ਸ਼ਾਮਲ ਕੀਤਾ ਜਾਵੇ, ਤਾਂ ਕਿ ਆਉਣ ਵਾਲੀ ਸਾਡੀ ਜਨਰੇਸ਼ਨ ਨੂੰ ਉਹਨਾਂ ਦੇ ਜੀਵਨ ਬਾਰੇ ਗਿਆਨ ਹੋ ਸਕੇ।